ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਹੈ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਤਿੰਨ ਐਨੀਮਲ ਸੇਲ ਆ, ਦੋ ਸੂਏ ਵੇ, ਇੱਕ ਗੱਬਣ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਲਾਲਾ ਜੀ, ਪਿੰਡ ਬੁੱਟਰ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
ਬਾਹਠ ਅੱਠ ਚੁਤਾਲੀ ਦਸ ਚਾਰ ਸੌ ਜੀ।
ਠੀਕ ਹੈ। ਜਿਹੜੀ ਆਪਾਂ ਪਹਿਲਾਂ ਵੀਡੀਓ ਪਾਈ ਸੀ, ਵੈਗੀ ਸੀ ਗਾਂ?
ਹਾਂ, ਬੈਗੀ ਸੀ ਬੈਠ ਬਾਈ।
ਕਿੱਧਰੋਂ ਲੱਗ ਗਏ ਬਾਈ ਅੱਜ?
ਇਧਰੋਂ ਗੱਬਣ ਤੋਂ ਹੀ ਲੱਗ ਜਾਂਦੇ।
ਇਹਦੀ ਕੀ ਡਿਟੇਲ ਹੈ ਜੀ?
ਇਹ ਤੀਜੇ ਸੂਏ ਸੂੰਦੀ ਆ ਬਾਈ ਤੇ ਸੋਲਾਂ ਕਿਲੋ ਦਿੱਤਾ ਵਾ ਦੂਜੇ ਸੂਏ ਬੈੜ ਦਾ ਦੁੱਧ।
ਠੀਕ ਹੈ ਜੀ। ਠੀਕ ਹੈ,
ਉਹਨਾਂ ਨੇ ਵੀਹ ਕਿਲੋ ਕਿਹਾ ਵਾ ਵੀ ਵੀਹ ਕਿਲੋ ਦੇ ਦੂਗੀ, ਥਣ ਭਾਂਡੇ ਦੇ ਹਿਸਾਬ ਨਾਲ ਦੇ ਵੀ ਸਕਦੀ ਆ, ਪਰ ਆਪਾਂ ਸੋਲਾਂ ਸਤਾਰਾਂ ਕਿਲੋ ਕਹਿ ਕੇ ਦੇਵਾਂਗੇ ਬਾਈ। ਥਣ ਲੇਵੇ ਦੇ ਹਿਸਾਬ ਨਾਲ ਤੁਹਾਨੂੰ ਆਪ ਹੀ ਲੱਗ ਜਾਣਾ ਵੀਹ ਕਿਲੋ ਹੈ ਵੀ ਕੋਈ ਬਾਹਲਾ ਨਹੀਂਗਾ।
ਠੀਕ ਹੈ। ਦਿਨ ਕਿੰਨੇ ਲੈ ਜੂ ਬਾਈ?
ਦਿਨ ਲੈ ਜੂ ਜੇ ਛੇ ਸੱਤ ਬਾਈ।
ਲੈ ਤੋਰ ਕੇ ਦਿਖਾ ਦੇ ਵੀਰ। ਓਰੀਜਨਲ ਤੀਜਾ ਸੂਆ ਸੂੰਦੀ ਆ ਜੀ। ਕੱਦ ਕਾਠ ਦੇ ਪੱਖ ਤੋਂ ਵੀ ਚੰਗੀ ਆ, ਫੁੱਲ ਹੈਵੀ ਬੋਡੀ weight ਦੀ ਤਿਆਰੀ ਕਰਮ ਵਾਲੀ ਦੀ ਬਹੁਤ ਚੰਗੀ ਆ। ਬਾਈ ਕਹਿੰਦਾ ਮਾਲਕਾਂ ਨੇ ਵੀਹ ਦੀ ਗਾਰੰਟੀ ਤੇ ਭੇਜੀ ਆ, ਪਰ ਆਪਾਂ ਸਤਾਰਾਂ ਅਠਾਰਾਂ ਕਹਿ ਕੇ ਦੇਣੀ ਆ। ਪਿਛਲੇ ਸੂਏ ਸੋਲਾਂ ਕਿਲੋ ਦੁੱਧ ਚੋਇਆ ਵਾ। ਹਜੇ ਦੋ ਚਾਰ ਦਿਨਾਂ ਦੀ ਕੱਚੀ ਆ, ਉਦੋਂ ਤੱਕ ਤਾਂ ਹੋਰ ਸੋਹਣਾ ਹਵਾਨਾ ਤਿਆਰ ਕਰ ਲੈਣਾ।
ਉਹ ਠੰਡੀ ਆ ਬਾਈ, ਕੋਈ ਵਾਸਤਾ ਨਹੀਂਗਾ।
ਥਣ ਸੋਹਣੇ ਆ ਜੀ, ਚਾਰੇ ਥਣ ਗੈਪ ਤੇ ਲੱਗੇ, ਨਿਖੜਵੇਂ, ਸੋਹਣੀ ਫੇਸ ਕੁਆਲਿਟੀ, ਚੰਗੀ ਸਭੀ ਭਲੀ ਆ। ਕਿਸੇ ਫੁੱਲ ਸੇਵਾ ਵਾਲੇ ਘਰੋਂ ਆਈ ਆ, ਥੋੜਾ ਜਿਹਾ ਡਰਦਾ ਜੀ ਪਸ਼ੂ।
ਕੈਮਰੇ ਤੋਂ ਡਰਦੀ ਆ ਯਾਰ, ਉਹ ਨਹੀਂ ਕੋਈ ਚੱਕਰ।
ਬਾਕੀ ਬਾਈ ਕਹਿੰਦਾ ਸੀਲ ਸਾਊ ਪੂਰੀ ਆ, ਆਪਾਂ ਹੱਥ ਲਾ ਕੇ ਦਿਖਾ ਵੀ ਦੇਵਾਂਗੇ ਥਣਾਂ ਨੂੰ। ਤੇ ਥਣਾਂ ਦੀ ਬਾਈ ਓਕੇ ਆ ਜਮਾਂ?
ਹਾਂ ਹਾਂ, ਥਣਾਂ ਨੂੰ ਤਾਂ ਬਾਈ ਕੋਈ ਹੱਥ ਨਾ ਲਾਵੇ ਭਲਾ, ਕੋਈ ਚੱਕਰ ਨਹੀਂਗਾ। ਸਾਫ ਆ ਜਮਾ, ਚਵਾਈ ਦੀ ਸਾਫ ਆ, ਕੋਈ ਥਣ ਨਹੀਂ ਘੱਟ ਵੱਧ, ਭੂਰ ਛਿੱਟਾ ਨਹੀਂਗਾ, ਜਮਾ ਸਾਫ ਆ।
ਠੀਕ ਠੀਕ ਆ ਜੀ। ਠੀਕ ਆ ਜੀ। ਥਣਾਂ ਦੀ ਵੀ ਓਕੇ ਆ, ਸੀਲ ਸਾਊ ਵੀ ਪੂਰੀ ਆ, ਬੇਫਿਕਰ ਹੋ ਜਾਓ ਜੀ।
ਹਾਂ, ਥਣਾਂ ਦੀ ਓਕੇ, ਹਾਂ ਸੀਲ ਸਾਊ ਪੂਰੀ ਆ।
ਇਹਦਾ ਮੁੱਲ ਜਾਇਜ਼ ਆ ਬਾਈ?
ਮੁੱਲ ਯਾਰ ਬਾਈ ਪੰਜਾਹ ਕਰਾ, ਬਵੰਜਾ ਕਰ ਲਾ, ਪੰਤਾਲੀ ਹਜ਼ਾਰ ਦੀ ਵੈੜ ਦੇ ਦਿਆਂਗੇ ਆਪਾਂ।
ਠੀਕ ਆ ਜੀ, ਮੁੱਲ
ਦੇ ਵੇਚਣ ਵਾਲਾ ਵੀ ਕੋਈ ਲੈ ਜਾਊਗਾ ਸਵਾ ਕੇ ਬਾਈ, ਵੇਚ ਲੂਗਾ, ਕੋਈ ਦੋ ਰੁਪਈਏ ਦੇਣ ਵਾਲੀ ਆ, ਕੋਈ ਐ ਨਹੀਂਗਾ, ਜਾਨ ਜੱਪੇ ਵਾਲੀ ਆ।
ਸਹੀ ਗੱਲ ਹੈ। ਬਾਈ ਕਹਿੰਦਾ ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ, ਪੰਤਾਲੀ ਹਜ਼ਾਰ ਦੀ ਵਹਿੜ ਦੇ ਦਾਂਗੇ। ਬਾਕੀ ਵਜਨ ਵਾਲੀ ਆ, ਅਠਾਰਾਂ ਉੱਨੀ ਕਿਲੋ ਦੁੱਧ, ਕੋਈ ਬਾਹਲਾ ਵੀ ਨਹੀਂ ਗਾਂ ਨੂੰ।
ਆਪਾਂ ਤਾਂ ਇੰਨਾ ਸੋਲਾਂ ਸਤਾਰਾਂ ਕਹਿ ਕੇ ਹੀ ਦੇਵਾਂਗੇ, ਪਰ ਦੁੱਧ ਵੀਹ ਕਿਲੋ ਹੀ ਪਾ ਦੂਗੀ ਵੱਛੀ, ਥਣ ਲੇਵੇ ਵਾਲੀ ਆ ਯਾਰ, ਇੰਨੇ ਲੇਵੇ ਵਾਲੀ ਨੇ ਨਾ ਦਿੱਤਾ ਹੋਰ ਕਿਹੜੀ ਨੇ ਦੇਣਾ ਵਾ।
ਸਹੀ ਗੱਲ ਆ, ਦੇਣਾ ਕਿੰਨੇ ਆ ਜੀ? ਦੋ ਨੰਬਰ ਬਾਈ, ਇਹਦੀ ਕੀ ਡਿਟੇਲ ਹੈ ਜੀ?
ਇਹ ਦੂਜੇ ਸੂਏ ਆ ਬਾਈ, ਇਹਨੂੰ ਤਿੰਨ ਦਿਨ ਹੋ ਗਏ ਸੂਈ ਨੂੰ ਅੱਜ, ਮਗਰ ਵੱਛਾ।
ਕਿੰਨਾ ਟਾਈਮ ਹੋ ਗਿਆ ਸਰ? ਬੱਚਾ ਕੀ ਦਿੱਤਾ ਜੀ?
ਸੀਲ ਠੰਡੀ ਪੂਰੀ ਆ, ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਵਾਸਤਾ ਨਹੀਂ।
ਠੀਕ ਆ ਜੀ।
ਮੇਨ ਗੱਲ ਇਹ ਆ, ਪਹਿਲਾਂ ਦੱਸ ਦਿੰਦੇ ਆਪਾਂ ਨਾ, ਗਾਂ ਦੇ ਇਹਦੇ ਜ਼ਖਮ ਹੋ ਗਏ ਸੀ ਥਣਾਂ ਦੇ ਉੱਤੇ, ਭਲਾਂ ਸੀਗੀਆਂ ਜ਼ਿਆਦੇ ਭਲਾਂ ਦਾ।
ਠੀਕ ਆ ਜੀ। ਇਹ ਨੌ ਨੌ ਨੂੰ ਵੱਜ ਗਏ ਬਾਈ।
ਹਾਂ, ਨੌ ਵੱਜ ਗਿਆ ਸੀ ਆ, ਇੱਧਰ ਵੀ ਹੋ ਗਏ, ਉਹ ਕੋਈ ਚੱਕਰ ਨਹੀਂ ਗੱਲ ਹੈ।
ਠੀਕ ਹੈ। ਤੇ ਉਹ ਚਵਾਈ ਚੈੱਕ ਨੰਬਰ ਆ ਜੀ।
ਚਵਾਈ ਚਬੂਈ ਦਾ ਕੋਈ ਹਾਂ, ਚਵਾਈ ਦਾ ਕੋਈ ਚੱਕਰ ਨਹੀਂ ਗੱਲ ਹੈ।
ਠੀਕ ਹੈ ਜੀ।
ਹੂੰ, ਹਾਂ ਹਾਂ, ਲੈ
ਧਾਰ ਸਹੀ ਹੁੰਦੀ ਹੈ ਜੀ? ਲਓ ਜੀ, ਧਾਰ ਸਹੀ ਆ, ਓਕੇ ਆ ਜਮਾ ਰਿਪੋਰਟ।
ਲੈ
ਉਹ ਨੌ ਵੱਜਣ ਕਾਰਨ ਥੋੜਾ ਚੱਲੇ ਗਏ।
ਇੱਕ ਤਾਂ ਅਗਲਾ ਕਹਿੰਦਾ ਪੁੱਠੇ ਸਿੱਧੇ ਪਾਸੇ ਕੋਈ ਵਾਸਤਾ ਨਹੀਂ, ਕਿ ਪਹਿਲਾਂ ਮੇਨ ਗੱਲ ਦੱਸੀ ਜਿਹੜੀ ਹੁੰਦੀ ਉਹ ਚੰਗੀ ਹੁੰਦੀ ਆ।
ਸਹੀ ਗੱਲ ਹੈ ਜੀ।
ਬੱਚਾ ਛੱਡ ਲਓ ਨਾ ਛੱਡ ਲਓ ਤਾਂ ਵੀ ਕੋਈ ਵਾਸਤਾ ਨਹੀਂਗਾ।
ਠੀਕ ਹੈ। ਤੇ ਦੁੱਧ ਕਿੰਨਾ ਨੈਟ ਰੈਡੀ ਹੈ ਜੀ?
ਦੁੱਧ ਵੀਰੇ ਬੋਲੀ ਹੋਊਗੀ ਤੇਰਾਂ ਚੌਦਾਂ ਕਿਲੋ, ਆਪਾਂ ਬਾਰਾਂ ਕਿਲੋ ਦੀ ਗਾਰੰਟੀ ਵੀ ਲੈ ਲਾਂਗੇ, ਕੋਈ ਭਲਾ ਹੱਥ ਨਾ ਲਾਵੇ।
ਠੀਕ ਬਾਰਾਂ ਕਿਲੋ ਬਾਈ ਦੇ ਘਰੇ ਬੌਲੀ ਜੋਖ ਕੇ ਲੈ ਜੇ ਬੰਦਾ
ਹਾਂ, ਤਾਂ ਕਹਿੰਦਾ ਵੀ ਕਿਲੋ ਖੰਡ ਛੱਡਿਆ ਵਾ, ਤੜਕੇ ਦੀ ਸਾਫ਼ ਕੀਤੀ ਵੀ ਆ ਜਮਾ। ਕੋਈ ਦੋ ਟਾਈਮ ਚੋਲੇ, ਚਾਰ ਚੋਲੇ, ਕੋਈ ਚੱਕਰ ਨਹੀਂ।
ਜੇ, ਭਲਾ ਦੋ ਟਾਈਮ ਚੋਲੇ, ਕੋਈ ਤਿੰਨ ਟਾਈਮ ਚੋਲੇ।
ਲੈ ਬੱਚਾ ਕਿੱਥੇ ਖੜਾ, ਮਈਆਂ ਵਰਗਾ ਥਾਣਾ ਬਾਈ, ਕੋਈ ਐ ਨਹੀਂ ਚੱਕਰ ਰੌਲਾ ਸਮੀ ਘਾਟਾ ਪਹਿਲਾਂ ਉਹ ਸਾਊ ਸੀਲ ਆ, ਕੋਈ ਐ ਨੀ ਗਾ ਵੀ ਬਹਿ ਡੰਗ ਆ ਵੀ ਗਾਂ ਟੈਪ ਆ।
ਠੀਕ ਆ ਜੀ। ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਨਿਖੜਵੇਂ, ਹੱਥੀ ਚਵਾਈ ਵਾਲਾ। ਠੀਕ ਆ ਜੀ। ਕਿੰਨਾ ਕੁ ਪਾਜੂ ਬਾਈ ਦੁੱਧ?
ਬਾਈ ਦੁੱਧ ਯਾਰ ਉਹਨਾਂ ਨੇ ਤਾਂ ਸੋਲਾਂ ਸਤਾਰਾਂ ਕਿਲੋ ਕਿਹਾ ਸੀਗਾ, ਆਪਾਂ ਪੰਦਰਾਂ ਸੋਲਾਂ ਕਿਲੋ ਕਹਿ ਕੇ ਦੇ ਦਿਆਂਗੇ।
ਠੀਕ ਆ ਜੀ।
ਹੂੰ ਹੂੰ
ਬਾਕੀ ਥਣਾਂ ਦੀ ਓਕੇ ਆ, ਕ੍ਰੋਸ ਚ ਕਰਮ ਵਾਲੀ ਪੈਂਦੀ ਆ, ਫੈਟ ਕੇ ਚੰਗੀ ਆਊਗੀ, ਦੁੱਧ ਵੀ ਚੰਗਾ ਪਾਜੂ, ਬਾਕੀ ਸੇਵਾ ਦੇ ਸਿਰ ਤੇ।
ਮਈਆਂ ਵਰਗਾ ਦੁੱਧ ਆ ਬਾਈ, ਕੋਈ ਐ ਨੀ ਗਾ ਹੈਵੀ ਗਰਮੀ ਵਾਲੇ ਕਾਫੀ ਆ ਤਿੰਨੇ ਗਾਈਆਂ, ਕੋਈ ਐ ਨੀ ਗਾ ਵੀ ਜੀਭ ਕੱਢ ਜਾਣਗੀਆਂ ਜਾਂ ਮੂੰਹ ਪੱਟ ਜਾਣਗੀਆਂ। ਲੈ
ਸਹੀ ਗੱਲ ਆ ਜੀ। ਬਾਕੀ ਸੀਲ ਸਾਊ ਦਾ ਅੰਤ ਕੋਈ ਨਹੀਂ, ਸੋਹਣੀ ਕੱਦ ਕਾਠ ਤੇ ਵਜਨ ਵਾਲੀ।
ਹੂੰ
ਇਹਦਾ ਮੁੱਲ ਬਾਈ?
ਇਹ ਯਾਰ ਬਿਆਲੀ ਹਜ਼ਾਰ ਦੀ ਦੇਵਾਂਗੇ ਆਪਾਂ।
ਠੀਕ ਹੈ ਜੀ, ਹੋ ਜੂ ਮਾੜਾ ਮੋਟਾ ਮਾਨ ਤਾਨ।
ਹੂੰ ਮਾਣ ਤਾਣ ਕਰ ਦਿਆਂਗੇ, ਬਾਹਲਾ ਨਹੀਂ ਹੋਣਾ।
ਇਹ ਬਾਈ ਕਹਿੰਦਾ ਬਿਆਲੀ ਹਜ਼ਾਰ ਦੀ ਦੇ ਦਾਂਗੇ, ਜਿਹਨੂੰ ਜਚੂਗੀ।
ਕੋਈ ਬਹਿ ਡੰਗ ਆ, ਕੋਈ ਐ ਨੀ ਗਾ ਯਾਰ ਵੀ ਕੋਈ ਗਾਂ ਟਾਈਪ ਆ।
ਨੰਬਰ ਸਕਰੀਨ ਤੇ ਥੱਲੇ ਵਾਲੇ ਪਾਸੇ ਚੱਲੂਗਾ ਜੀ। ਤਿੰਨ ਨੰਬਰ ਨਗੀਨਾ ਜਰਸੀ ਦਾ।
ਇਹ ਬਈ ਕੱਲ ਸੂਈ ਆ ਚਾਰ ਵਜੇ ਸ਼ਾਮ ਨੂੰ, ਮਗਰ ਬੱਛੀ ਆ।
ਬੱਚਾ ਕੀ ਦਿੱਤਾ ਜੀ? ਮਗਰ ਬਹੁਤ ਸੋਹਣੀ ਟੋਪੋ ਟੋਪ ਬੱਚੀ ਆ ਜੀ।
ਹਾਂ ਉਹ ਯਾਰ ਉਹਨੇ ਦੱਸਿਆ ਵੀ ਸੀਗਾ, ਇਹਦਾ ਗਾਂ ਦਾ ਵੀ ਦੱਸਿਆ ਸੀ ਰਿਕਾਰਡ, ਪਤਾ ਨਹੀਂ ਖਾਣੀ ਕਿਹੜੇ ਟੀਕੇ ਦੀ ਆ, ਬੱਚੀ ਦਾ ਵੀ ਦੱਸਿਆ ਸੀਗਾ, ਮੇਰੇ ਦਿਮਾਗੋਂ ਨਿਕਲ ਗਈ ਗੱਲ।
ਠੀਕ ਠੀਕ ਆ ਜੀ।
ਹਾਂ
ਬਾਕੀ ਦੇਖਣ ਤੋਂ ਪਤਾ ਹੀ ਲੱਗਦਾ ਬਈ ਵੱਛੀ ਸੋਹਣੀ ਬਰੀਡ ਦੀ ਆ, ਛੋਟਾ ਕੰਨ ਆ।
ਹਾਂ ਪੰਜਾਬ ਵਾਲੀ ਜਰਸੀ ਆ ਬਾਈ, ਕੋਈ ਐ ਨੀਗਾ ਵੀ ਹਿਮਾਚਲ ਵਾਲੀ ਆ, ਵਜਨ ਵਾਲੀ ਆ, ਕੋਈ ਐ ਨੀ ਗੱਲ, ਜਿੱਧਰ ਦੀ ਮਰਜ਼ੀ ਇਹਨੂੰ ਬਹਿ ਜਾ, ਕੋਈ ਨਿਆਣਾ ਪਾਲਾ ਨਾ ਪਾਲਾ ਤਾਂ ਵੀ ਕੋਈ ਵਾਸਤਾ ਨਹੀਂ ਗੱਲ।
ਸਹੀ ਗੱਲ ਆ ਜੀ। ਲਓ ਜੀ, ਕਿੰਨੀ ਬੋਲੀ ਨੈਟ ਰੈਡੀ ਆ ਬਈ?
ਬਾਈ ਤੜਕੇ ਸਾਢੇ ਪੰਜ ਕਿਲੋ ਬੱਚੀ ਨੂੰ ਚੰਘਾ ਕੇ ਕੱਢੀ ਆਪਾਂ।
ਠੀਕ ਆ ਜੀ। ਇੱਕ ਡੰਗ ਚਵਾਈ ਹੋਈ ਆ।
ਹੂੰ ਕੱਲ ਸ਼ਾਮ ਨੂੰ ਚੋਈ ਸੀਗੀ, ਮੰਨ ਕੇ ਚਲੋ ਦੋ ਢਾਈ ਕਿਲੋ ਕੱਢੀ ਸੀਗੀ।
ਠੀਕ ਆ, ਉਹਦਾ ਦੋ ਢਾਈ ਕਿਲੋ ਕੱਢੇ ਸੀ।
ਹਾਂ ਦੋ ਢਾਈ ਕਿਲੋ, ਤੜਕੇ ਸਾਢੇ ਪੰਜ ਕਿਲੋ ਬੱਚੀ ਨੂੰ ਚੰਘਾ ਕੇ ਕੱਢੀ ਆ।
ਠੀਕ ਆ ਜੀ, ਜਾਣੀ ਦਸ ਗਿਆਰਾਂ ਕਿਲੋ ਬਿਨਾਂ ਵੱਛੀ ਤੋਂ ਨੈਟ ਰੈਡੀ ਆ, ਭਾਂਡੇ 'ਚ ਹੈਗੀ ਆ ਜੀ।
ਹਾਂ ਇੰਨੀ ਭਾਂਡੇ 'ਚ ਹੈਗੀ ਆ ਬੋਲੀ ਹੁਣ। ਹਾਂ ਹਾਂ
ਬਾਕੀ ਕਿੰਨਾ ਕੁ ਪਾਜੂ ਬਈ ਦੁੱਧ?
ਬਾਈ ਦੁੱਧ ਉਹਨਾਂ ਨੇ ਵੀਹ ਕਿਲੋ ਦੀ ਗਾਰੰਟੀ ਲਈ ਆ ਬੰਦਿਆਂ ਨੇ, ਜਿਵੇਂ ਹੋਣਾ ਬਾਰਾਂ ਤੇਰਾਂ ਕਿਲੋ ਬੋਲੀ ਆ ਕੱਲ ਦੀ ਸੂਈ ਥੱਲੇ, ਦੁੱਧ ਵੀਹ ਕਿਲੋ ਕੋਈ ਬਾਹਲਾ ਵੀ ਹੈ ਨਹੀਂਗਾ।
ਹਾਂਜੀ, ਬਾਲਾ ਵੀ ਨਹੀਂ। ਬਾਕੀ ਬਈ ਸਮੀ ਬਲੀ ਚੈੱਕ ਕਰ ਲਓ, ਚੌੜਾ ਪੈਟ ਪੂਰਾ, ਵੱਡੇ ਕੱਦ ਕਾਠ ਦੀ ਆ, ਗੋਲ ਮਟੋਲੀ ਆ ਜੀ।
ਇੰਨੀ ਜਾਂ ਉਹਦੇ ਕਾਹਨੂੰ ਵਜਨ ਵਾਲੀ ਜੰਮਦੀ ਨੀ ਕਿ ਸਾਂਭਣੀ ਬਹੁਤ ਔਖੀ ਆ ਵੜ, ਬਾਹਲੇ ਬੰਦੇ ਸ਼ੌਂਕ ਵਾਲੇ ਕੋਲੋਂ ਆਈ ਆ ਬਾਈ, ਕੋਈ ਐ ਨਹੀਂਗਾ।
ਸਹੀ ਗੱਲ ਆ ਜੀ। ਠੀਕ ਆ ਜੀ।
ਹੂੰ ਹੂੰ ਹੂੰ
ਦੈਸੀ ਰਹੀ ਆ ਬਈ, ਸੇਵਾ ਬੰਦੇ ਦੀ ਦਸ ਰਹੀ ਆ, ਕਿਉਂਕਿ ਸਮੀ ਪਲੀ ਫੁੱਲ ਆ ਜੀ। ਕੱਦ ਕਾਠ ਦੀ ਵੀ ਚੰਗੀ ਆ, ਥੋੜਾ ਜਿਹਾ ਕੈਮਰੇ ਤੋਂ ਡਰਦਾ, ਇੱਕ ਤਾਜ਼ਾ ਸੂਇਆ ਪਸ਼ੂ ਕਰ ਹੀ ਜਾਂਦਾ।
ਤਾਜੀ ਸੂਈ ਕਰਕੇ ਨਾ ਬੱਚੇ ਦਾ ਕਰਦੀ ਆ, ਉਹ ਨੀ ਕੋਈ ਚੱਕਰ।
ਤੇ ਬਾਕੀ ਸੀਲ ਸਾਊ ਦਾ ਅੰਤ ਕੋਈ ਨਹੀਂ। ਹਵਾਨਾ ਬਹੁਤ ਸੋਹਣਾ, ਸੋਹਣਾ ਗੁਲਾਬੀ ਹਵਾਨਾ ਤੇ ਸੋਹਣਾ ਗੁਲਾਬੀ ਥਾਣਾ ਜੀ। ਠੋਸ ਹਵਾਨਾ ਫਿਟਿੰਗ ਵਾਲਾ, ਨੇੜੇ ਤੋਂ ਥਣ ਚੈੱਕ ਕਰਾ ਦਿੰਨੇ ਚਾਰੇ ਥਣ ਗੈਪ ਤੇ ਲੱਗੇ ਨਿਖੜਵੇਂ, ਹੱਥੀ ਚਵਾਈ ਵਾਲੇ।
ਜਿੱਧਰ ਦੀ ਮਰਜ਼ੀ ਬਾਈ ਕੋਈ ਬਹਿ ਜਾ, ਕੋਈ ਲੈ ਲੈ ਜਿਵੇਂ ਮਰਜ਼ੀ ਕੋਈ ਬਹਿ ਜਾ, ਜਿੱਧਰ ਦੀ ਮਰਜ਼ੀ ਬਹਿ ਜਾ।
ਲਓ ਜੀ,
ਹੈਂ ਲੈ
ਬੈਕ ਸਾਈਡ ਤੋਂ ਚੈੱਕ ਕਰ ਲਓ ਜੀ, ਹਵਾਨਾ ਪੂਰਾ ਟੌਪ ਦਾ ਤੇ ਸੋਹਣਾ ਜੀ।
ਕੋਈ ਐ ਠੰਡੀ ਆ ਬਾਈ, ਕੋਈ ਵਾਸਤਾ ਨਹੀਂ ਲੈ ਬੱਚੇ ਦਾ, ਇਹਨੂੰ ਵੀ ਕੋਈ ਛੱਡਣ ਦਾ ਕੋਈ ਪਰਵਾਹ ਨਹੀਂ ਗੀ। ਲੈ
ਲਓ ਜੀ, ਧਾਰਾ ਮਾਰ ਕੇ ਵੀ ਆਪਾਂ ਚੈੱਕ ਹੀ ਕਰਾ ਦਿੰਨੇ ਆ।
ਜਿਵੇਂ ਮਰਜ਼ੀ ਕੋਈ ਕੋਈ ਚੱਕਰ ਨਹੀਂ ਗੱਲ।
ਲਓ ਜੀ ਲਓ, ਗੰਨੇ ਵਰਗੀ ਧਾਰ ਆ ਜਮਾ।
ਲੈ
ਦੇਖੋ ਜੀ, ਨਿਆਣਾ ਪਾਉਣਾ ਪਾ ਲਿਓ, ਨਹੀਂ ਪਾਉਣਾ ਲੋੜ ਆ।
ਪਾਉਣਾ ਪਾ ਆਪਾਂ ਪਾਇਆ ਬਈ ਨਿਆਣਾ, ਸਾਰੀਆਂ ਗਾਈਆਂ ਦੀ ਪਾਉਣੇ ਆ, ਕੋਈ ਆਪਾਂ ਕਹਿ ਦਈਏ ਵੀ ਨਿਆਣਾ ਨਹੀਂ ਪਾਉਂਦੀ, ਅਗਲਾ ਕਹੇ ਵੀ ਨਿਆਣਾ ਨਹੀਂ ਪਾਇਆ, ਨਿਆਣਾ ਪਾ ਕੇ ਵੀ ਦਿਖਾ ਦਿਆਂਗੇ, ਐ ਨਹੀਂ ਕੋਈ ਵਾਸਤਾ।
ਠੀਕ ਹੈ, ਮੁੱਲ ਬਾਈ ਇਹਦਾ?
ਮੁੱਲ ਯਾਰ ਇਹਦਾ ਸੱਤਰ ਕਰਾ ਲਾ, ਪਝੱਤਰ ਕਰਾ ਲਓ, ਪੈਂਹਠ ਹਜ਼ਾਰ ਦੀ ਵੈੜ ਦੇ ਦਾਂਗੇ, ਪੈਂਹਠ ਚੋਂ ਮਾਣ ਤਾਣ ਕਰ ਦਿਆਂਗੇ।
ਠੀਕ ਆ, ਮੁੱਲ ਬਾਈ ਕਹਿੰਦਾ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ, ਪੈਂਹਠ ਹਜ਼ਾਰ ਚੋਂ ਮਾਨ ਤਾਨ ਕਰ ਦਾਂਗੇ।
ਦੁੱਧ ਬਾਈ ਵੀਹ ਕਿਲੋ ਦੇ ਦੂਗੀ, ਜੇ ਮੈਂ ਲੈਣ ਲੱਗ ਜਾ ਕੁੜੀ ਆ ਵੀ ਢਾਈ ਲੱਖ ਦੀ ਆਊਗੀ ਹੈਂ।
ਸਹੀ ਗੱਲ ਆ ਜੀ, ਵੀਹ ਕਿਲੋ ਮੈਂ ਵਾਲੀ ਤਾਂ ਬਾਈ ਆਊਗੀ, ਮੈਂ ਮਹਿੰਗੀਆਂ ਹੀ ਬਹੁਤ ਆ ਜੀ।
ਹਾਂ ਤੇ ਮੈਂ ਦੇ ਬਰਾਬਰ ਹੀ ਭਿੜੀ ਜਾਣਾ ਇਹਨੇ ਹੈਂ।
ਸਹੀ ਗੱਲ ਹੈ, ਬਰਾਬਰ ਹੀ ਆ, ਦੁੱਧ ਵੀ ਚਿੱਟਾ ਹੀ ਆ, ਫੈਟ ਵੀ ਚੰਗੀ ਆ ਤੇ ਬਾਕੀ ਬਈ ਗਰਮੀ ਰਹਿਤ ਆ ਜਿਹੜੇ ਮੁੱਲ।
ਹੂੰ ਹੂੰ ਤਿੰਨੇ ਹੀ ਗਾਈਆਂ ਗਰਮੀ ਤੋਂ ਰਹਿਤ ਆ, ਕੋਈ ਐ ਨੀਗਾ ਵੀ ਮੂੰਹ ਪੱਟ ਜਾਣਗੀਆਂ ਜਾਂ ਗਰਮੀ ਪੈ ਗਈ ਜੇਠ ਹਾੜ ਚ, ਠੰਡੇ ਵਾਲੀਆਂ ਕੋਈ ਐ ਨੀਗਾ ਗਰਮੀ ਵਾਲੀਆਂ ਗਾਈਆਂ।
ਹਾਂਜੀ, ਸਹੀ ਗੱਲ ਆ ਜੀ। ਠੀਕ ਆ, ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ। ਧੰਨਵਾਦ ਜੀ।